ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ, Maninder Kaur Jassal ਦੇ ਚੈਨਲ ਤੇ। ਤੇ ਹਾਂਜੀ, ਤੁਸੀਂ ਦੇਖ ਰਹੇ ਹੋ ਮੇਰੇ ਕੋਲੇ ਹੈ ਮੂੰਗਰੇ ਕੱਟੇ ਹੋਏ, ਤੇ ਅੱਜ ਆਪਾਂ ਬਣਾਵਾਂਗੇ ਆਲੂ ਮੂੰਗਰਿਆਂ ਦੀ ਸਬਜ਼ੀ। ਇਹ ਮੂੰਗਰੇ ਜਿਹੜੇ ਆਪਣੇ ਕੋਲ ਕੱਟੇ ਕਟਾਏ ਆਏ ਆ ਇਸੇ ਤਰ੍ਹਾਂ ਹੀ, ਤੇ ਹੁਣ ਆਪਾਂ ਇਹਨਾਂ ਦੀ ਬਣਾਵਾਂਗੇ ਸਬਜ਼ੀ। ਸਬਜ਼ੀ ਬਣਾਉਣ ਵਾਸਤੇ ਆਪਾਂ ਇਹ ਮੂੰਗਰੇ ਸੀ ਜਿਹੜੇ ਝਾਰਨੀ ਦੇ ਵਿੱਚ ਪਾ ਕੇ ਧੋ ਲੈਣੇ ਆ, ਚੰਗੀ ਤਰ੍ਹਾਂ ਵਾਸ਼ ਕਰ ਲੈਣੇ ਆ, ਤੇ ਇਹਨਾਂ ਨੂੰ ਇੱਕ ਸਾਈਡ ਤੇ ਰੱਖ ਕੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਹ ਦੋ ਤਿੰਨ ਆਲੂ ਹੈ ਜਿਹੜੇ ਵੱਡੇ, ਤੇ ਦੋ ਪਿਆਜ਼, ਲਸਣ ਤੇ ਅਦਰਕ। ਇਹਨਾਂ ਦਾ ਇਹਨਾਂ ਦੀ ਆਪਾਂ ਬਣਾਵਾਂਗੇ ਸਬਜ਼ੀ, ਤੇ ਅਦਰਕ, ਲਸਣ, ਪਿਆਜ਼, ਟਮਾਟਰ ਦਾ ਆਪਾਂ ਬਣਾਵਾਂਗੇ ਮਸਾਲਾ। ਜਿਹੜਾ ਇੱਥੇ ਟਮਾਟਰ ਹੈ ਇਹਨੂੰ ਆਪਾਂ ਗ੍ਰਾਈਂਡ ਨਹੀਂ ਕਰਾਂਗੇ, ਬਾਕੀ ਸਾਰੇ ਮਸਾਲੇ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਤੇ ਇਸ ਦੇ ਹੁਣ ਬਣਾਉਣ ਵਾਸਤੇ ਆਪਾਂ ਜਿਹੜੇ ਆਲੂ ਹੈ ਇਹਨਾਂ ਦਾ ਛਿਲਕਾ ਉਤਾਰ ਲਾਂਗੇ ਤੇ ਮਸਾਲਾ ਆਪਾਂ ਕੱਟ ਲਾਂਗੇ, ਤੇ ਇਹ ਆਲੂ ਮੂੰਗਰਿਆਂ ਦੀ ਆਪਾਂ ਬਣਾਵਾਂਗੇ ਸਬਜ਼ੀ। ਮੂੰਗਰੇ ਆ ਇਹ ਮੈਂ ਸਾਈਡ ਤੇ ਰੱਖਤੇ ਨੇ ਹੁਣ ਧੋ ਕੇ ਵਾਸ਼ ਕਰਕੇ। ਤੇ ਕੜਾਹੀ ਦੇ ਵਿੱਚ ਆਪਾਂ ਪਾ ਲਿਆ ਤੇਲ। ਤੇਲ ਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਗਰਮ। ਜਿੰਨੀ ਦੇਰ ਆਪਣਾ ਤੇਲ ਚੰਗੀ ਤਰ੍ਹਾਂ ਗਰਮ ਨਹੀਂ ਹੁੰਦਾ ਹੁੰਦਾ ਉਨੀ ਦੇਰ ਆਪਾਂ ਕੋਈ ਵੀ ਮਸਾਲਾ ਤੇਲ ਦੇ ਵਿੱਚ
ਨਹੀਂ ਪਾਉਂਦੇ। ਤੇ ਹੁਣ ਆਪਣਾ ਤੇਲ ਹੋ ਗਿਆ ਸੀ ਗਰਮ,
ਤੇ ਇੱਥੇ ਆਪਾਂ ਪਾਤਾ ਜੀਰਾ। ਜੀਰੇ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਕਲਕਾ ਲਿਆ। ਉਸ ਤੋਂ ਬਾਅਦ ਗਰਮਾ ਗਰਮ ਤੇਲ ਦੇ ਵਿੱਚ ਜਿਹੜਾ ਮਸਾਲਾ ਮੈਂ ਗ੍ਰਾਈਂਡ ਕਰਿਆ ਸੀ ਪਿਆਜ਼, ਲਸਣ ਤੇ ਅਦਰਕ ਦਾ, ਉਹ ਐਡ ਕਰਤਾ। ਇਹਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇਸ ਤਰ੍ਹਾਂ ਭੁੰਨਦੇ ਭੁੰਨਦੇ ਆਪਣਾ ਜਿਹੜਾ ਇਹ ਮਸਾਲਾ, ਇਹਦੇ ਵਿੱਚ ਆਪਾਂ ਟਮਾਟਰ ਨਹੀਂ ਐਡ ਕਰਿਆ ਹੈਗਾ। ਟਮਾਟਰ ਆਪਾਂ ਇਹਦੇ ਵਿੱਚ ਕੱਟ ਕੇ ਪਾਵਾਂਗੇ, ਗ੍ਰਾਈਂਡ ਕਰਕੇ ਨਹੀਂ ਪਾਵਾਂਗੇ। ਤੇ ਇਹਨੂੰ ਹੁਣ ਆਪਾਂ ਪਿਆਜ਼, ਲਸਣ, ਅਦਰਕ ਨੂੰ ਇਸੇ ਤਰ੍ਹਾਂ ਹੀ ਭੁੰਨ ਕੇ ਚੰਗੀ ਤਰ੍ਹਾਂ, ਜਦੋਂ ਆਪਣਾ ਮਸਾਲਾ ਥੋੜ੍ਹਾ ਜਿਹਾ ਭੁੱਜ ਗਿਆ ਤੇ ਉਹਦੀ ਆਪਾਂ ਜਿਹੜਾ ਟਮਾਟਰ ਹੈ ਉਹਨੂੰ ਕੱਟ ਕਰਕੇ ਪੀਸਿਸ ਦੇ ਵਿੱਚ ਆਪਾਂ ਪਾ ਦਾਂਗੇ। ਤੇ ਜਿਹੜਾ ਇਹ ਟਮਾਟਰ ਹੈ ਇਹ ਥੋੜ੍ਹਾ ਜਿਹਾ ਇਹੋ ਜਿਹੀਆਂ ਸਬਜ਼ੀਆਂ ਦੇ ਵਿੱਚ ਦਿਖਦਾ ਜਾਂ ਵਧੀਆ ਲੱਗਦਾ ਹੁੰਦਾ, ਇਸ ਕਰਕੇ ਆਪਾਂ ਇਹ ਟਮਾਟਰ ਹੈ ਜਿਹੜਾ ਕੱਟ ਕੇ ਹੀ ਐਡ ਕਰਾਂਗੇ। ਤੇ ਹੁਣ ਟਮਾਟਰ ਸੀ ਜਿਹੜਾ ਆਪਾਂ ਉਹਨੂੰ ਭੁੰਨਣਾ ਸ਼ੁਰੂ ਕਰਤਾ ਵਿੱਚ ਮਸਾਲੇ ਦੇ ਵਿੱਚ, ਤੇ ਥੋੜ੍ਹਾ ਥੋੜ੍ਹਾ ਆਪਾਂ ਸਪੈਚੂਲੇ ਦੇ ਨਾਲ ਮੈਸ਼ ਜੇ ਕਰਤਾ। ਇੰਨੇ ਨਾਲ ਨਾਲੇ ਤਾਂ ਇਹ ਛੇਤੀ ਗਲ ਜੂਗਾ ਤੇ ਨਾਲੇ ਜਿਹੜਾ ਮਸਾਲਾ ਆਪਣਾ ਛੇਤੀ ਬਣ ਕੇ ਹੋ ਜੂਗਾ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਪਾਇਆ ਟੇਸਟ ਅਨੁਸਾਰ ਆਪਣੇ ਨਮਕ, ਤੇ ਨਮਕ ਤੋਂ ਬਾਅਦ ਆਪਾਂ ਪਾਈ ਮਿਰਚ, ਲਾਲ ਮਿਰਚ ਜਿਹੜੀ ਆਪਾਂ ਨੋਰਮਲ ਪਾਉਣੇ ਹੁੰਦੇ ਆ ਸਬਜ਼ੀਆਂ ਦੇ ਵਿੱਚ। ਤੇ ਉਸ ਤੋਂ ਬਾਅਦ ਮੈਂ ਇੱਕ ਚਮਚ ਪਾਇਆ ਹਲਦੀ ਦਾ ਤੇ ਜੀਰਾ ਪਾਊਡਰ, ਤੇ ਇਸ ਤੋਂ ਬਾਅਦ ਪਾਉਂਗੀ ਮੈਂ ਧਨੀਆ ਪਾਊਡਰ। ਇਹਨਾਂ ਮਸਾਲਿਆਂ ਨੂੰ ਪਾ ਕੇ ਆਪਾਂ ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰਕੇ ਤੇ ਭੁੰਨ ਲਾਂਗੇ। ਜਿੰਨੀ ਦੇਰ ਇਹ ਮਸਾਲੇ ਆਪਣਾ ਭੁੱਜ ਕੇ ਪੂਰਾ ਕਲਰ ਜਿਹਾ ਨਹੀਂ ਛੱਡ ਜਾਂਦੇ, ਉਨੀ ਦੇਰ ਆਪਾਂ ਇਸੇ ਤਰ੍ਹਾਂ ਹੀ ਸਪੈਚੂਲੇ ਦੇ ਨਾਲ ਹਿਲਾਉਂਦੇ ਹਿਲਾਉਂਦੇ ਸਾਰੇ ਮਸਾਲੇ ਆ ਜਿਹੜੇ ਆਪਾਂ ਭੁੰਨ ਲੈਣੇ ਆ। ਦੇਖੋ, ਟਮਾਟਰ ਜਿਹੜੇ ਵਿੱਚ ਮੈਨੂੰ ਲੱਗੇ ਖੜਵੇਂ ਜੀ, ਉਹ ਆਪਾਂ ਇਸ ਤਰ੍ਹਾਂ ਸਪੈਚੂਲੇ ਨਾਲ ਜਿਹੜੇ ਆ ਮੈਸ਼ ਕਰਤੇ।
ਅਤੇ ਇਹਦੇ ਨਾਲ ਜੇ ਆਪਾਂ ਇਸ ਤਰ੍ਹਾਂ ਟਮਾਟਰ ਪਾਈਏ ਤਾਂ ਸਬਜ਼ੀ ਦੇ ਵਿੱਚ ਸਬਜ਼ੀ ਬਹੁਤ ਹੀ ਵਧੀਆ ਟੇਸਟੀ ਟੇਸਟੀ ਅਤੇ ਸੋਹਣੀ ਸੋਹਣੀ ਜਿਹੀ ਬਣ ਕੇ ਤਿਆਰ ਹੁੰਦੀ ਹੈ। ਅਤੇ ਗਰੇਵੀ ਹੈ ਜਿਹੜੀ ਇਹਦੀ, ਥੋੜ੍ਹੀ ਜਿਹੀ ਆਪਾਂ ਗਰੇਵੀ ਰੱਖ ਕੇ ਬਣਾਵਾਂਗੇ ਅਤੇ ਉਹ ਵੀ ਵਧੀਆ ਟੇਸਟੀ ਟੇਸਟੀ ਗਰੇਵੀ ਬਣਦੀ ਹੈ। ਅਤੇ ਹੁਣ ਮੈਂ ਇੱਥੇ ਅੱਧਾ ਕੁ ਗਲਾਸ ਹੀ ਪਾਣੀ ਪਾਇਆ, ਅੱਧੇ ਤੋਂ ਵੀ ਘੱਟ ਥੋੜ੍ਹਾ ਜਿਹਾ, ਅਤੇ ਉਹਦੇ ਨਾਲ ਜਿਹੜਾ ਕੀ ਹੈ ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਜੂਗਾ, ਨਾਲੇ ਫੁੱਲ ਜੂਗਾ ਅਤੇ ਇਹ ਮਸਾਲਾ ਹੁਣ ਐ ਇੱਕਦਮ ਵਧੀਆ ਬਣ ਕੇ ਹੋ ਜਾਣਾ ਤਿਆਰ। ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜੇ ਆਪਾਂ ਮੂੰਗਰੇ ਅਤੇ ਆਲੂ ਕੱਟ ਕੇ ਰੱਖੇ ਹੋਏ ਨੇਗੇ। ਇਹਨੂੰ ਆਪਾਂ ਦੋ ਤਿੰਨ ਮਿੰਟ ਐਸੇ ਤਰ੍ਹਾਂ ਹੀ ਸੇਕ ਲਗਾਵਾਂਗੇ। ਜਦੋਂ ਹੀ ਆਪਣਾ ਮਸਾਲਾ ਬਣ ਜਾਂਦਾ, ਬਸ ਆਪਾਂ ਨਾਲ ਦੀ ਨਾਲ ਹੀ ਆਲੂ ਮੂੰਗਰੇ ਆ ਜਿਹੜੇ ਆਪਾਂ ਵਿੱਚ ਇਹਦੇ ਐਡ ਕਰ ਦੇਣੇ ਆ। ਮਸਾਲੇ ਨੂੰ ਜਿਹੜਾ ਪਕਾਉਣਾ ਆਪਾਂ ਹੁਣ ਥੋੜ੍ਹੀ ਦੇਰ ਇਹਨੂੰ ਕਵਰ ਕਰਕੇ ਰੱਖ ਦਾਂਗੇ, ਫਿਰ ਇਹ ਚੰਗੀ ਤਰ੍ਹਾਂ ਬਣ ਜੂਗਾ, ਫੁੱਲ ਜੂਗਾ ਅਤੇ ਜਿਹੜਾ ਇਹ ਮਸਾਲਾ ਫਿਰ ਆਪਦਾ ਕਲਰ ਵੀ ਵਧੀਆ ਛੱਡ ਜਾਂਦਾ ਹੈਗਾ ਅਤੇ ਗਰੇਵੀ ਜਿਹੀ ਵਧੀਆ ਬਣ ਕੇ ਫਿਰ ਸੋਹਣੀ ਸੋਹਣੀ ਜਿਹੀ ਲੱਗਣ ਲੱਗ ਜਾਂਦੀ ਹੈ। ਮਸਾਲਾ ਹੁਣ ਆਪਣਾ ਤਕਰੀਬਨ ਬਣ ਚੁੱਕਿਆ ਹੈਗਾ ਅਤੇ ਹੁਣ ਆਪਾਂ ਇਹਦੇ ਵਿੱਚ ਆਲੂ ਅਤੇ ਮੂੰਗਰੇ ਐਡ ਕਰ ਦਿੰਦੇ ਹਾਂ।
ਅਤੇ ਹੁਣ ਆਲੂਆਂ ਦੇ ਜਿਹੜੇ ਸੀ ਇੱਕੋ ਸਾਈਜ਼ ਦੇ ਵਿੱਚ ਪੀਸ ਕਰ ਲਏ। ਪੀਸ ਕਰਕੇ ਜਿਹੜੇ ਇਹ ਮਸਾਲੇ ਦੇ ਵਿੱਚ ਮਿਕਸ ਕਰ ਦੇਣੇ। ਮਸਾਲਾ ਜਿਹੜਾ ਸਾਰਾ ਇਹਨਾਂ ਦੇ ਉੱਪਰ ਜਦੋਂ ਇਹ ਮਿਕਸ ਜਿਹਾ ਹੋ ਜਾਊਗਾ ਅਤੇ ਉੱਪਰ ਕੋਟਿੰਗ ਜਿਹੀ ਹੋ ਜੂਗੀ, ਉਨੀ ਦੇਰ ਤੱਕ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਹਿਲਾਉਂਦੇ ਰਵਾਂਗੇ। ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਮੂੰਗਰੇ ਰੱਖੇ ਹੋਏ ਆ ਕੱਟ ਕੇ, ਉਹਨਾਂ ਨੂੰ ਵੀ ਐਡ ਕਰ ਦਾਂਗੇ ਅਤੇ ਇਹਨੂੰ ਮਿਕਸ ਮੈਚ ਕਰਕੇ ਇਹਨਾਂ ਦਾ ਚੰਗੀ ਤਰ੍ਹਾਂ ਮਸਾਲੇ ਦਾ ਅਤੇ ਸਬਜ਼ੀ ਨੂੰ ਆਪਾਂ ਭੁੰਨ ਕੇ ਫਿਰ ਆਪਾਂ ਇਹਨੂੰ ਸਬਜ਼ੀ ਨੂੰ ਪੱਕਣ ਲਈ ਛੱਡ ਦਾਂਗੇ। ਦੇਖੋ, ਜਿਹੜਾ ਮਸਾਲਾ ਇਹਦੇ ਉੱਤੇ ਚੰਗੀ ਤਰ੍ਹਾਂ ਇਹ ਮਿਕਸ ਹੋਣਾ ਚਾਹੀਦਾ, ਫਿਰ ਹੀ ਜਿਹੜਾ ਟੇਸਟ ਹੈ ਮਸਾਲਾ ਆਪਦਾ ਦਿੰਦਾ ਹੈਗਾ। ਅਤੇ ਸਬਜ਼ੀ ਦੇ ਵਿੱਚ ਜਿੰਨੀ ਦੇਰ ਮਸਾਲਾ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਐਡ ਨਹੀਂ ਹੁੰਦਾ, ਉਨੀ ਦੇਰ ਆਪਣੀ ਸਬਜ਼ੀ ਹੈ ਕਿਤੋਂ ਫਿਰ ਚਿੱਟੀ ਜਿਹੀ ਰਹਿ ਜਾਂਦੀ ਹੈ ਅਤੇ ਕਿਤੋਂ ਆਪਣੀ ਕਲਰਫੁੱਲ ਜਿਹੀ ਹੋ ਜਾਂਦੀ ਹੈ, ਅਤੇ ਕਿਤੇ ਤਾਂ ਫਿਰ ਨਮਕ ਮਿਰਚ ਦਾ ਟੇਸਟ ਆਉਂਦਾ ਅਤੇ ਕਿਤੇ ਨਹੀਂ ਵੀ ਆਉਂਦਾ। ਇਸ ਕਰਕੇ ਆਪਾਂ ਨੂੰ ਮਸਾਲਾ ਜਿਹੜਾ ਸਾਰਾ ਚੰਗੀ ਤਰ੍ਹਾਂ ਸਬਜ਼ੀ ਦੇ ਵਿੱਚ ਮਿਕਸ ਕਰ ਦੇਣਾ ਚਾਹੀਦਾ। ਦੇਖੋ, ਆਪਣੀ ਸਬਜ਼ੀ ਕਿੰਨੀ ਸੋਹਣੀ ਲੱਗ ਰਹੀ ਹੈ ਮਿਕਸ ਹੁੰਦਿਆਂ। ਵਿੱਚ ਰੈੱਡ, ਗਰੀਨ, ਯੈਲੋ, ਔਰੰਜ, ਤਿੰਨ ਚਾਰ ਕਲਰ ਸਬਜ਼ੀ ਦੇ ਬਣ ਕੇ ਆਏ ਨੇ ਅਤੇ ਸਬਜ਼ੀ ਬੜੀ ਸੋਹਣੀ ਅਤੇ ਵਧੀਆ ਵਧੀਆ ਲੱਗੀ ਜਾਂਦੀ ਹੈ। ਹੁਣ ਇਹਨੂੰ ਆਪਾਂ ਇਹ ਸੈੱਟ ਜੇ ਕਰਕੇ ਰੱਖ ਦਾਂਗੇ ਬਣਨ ਦੇ ਵਾਸਤੇ ਅਤੇ ਢੱਕਣ ਦੇ ਕੇ ਇਹਨੂੰ ਆਪਾਂ ਕੜਾਹੀ ਨੂੰ ਕਰ ਦਾਂਗੇ ਬੰਦ। ਬਿਲਕੁਲ ਲੋ ਫਲੇਮ ਦੇ ਉੱਤੇ ਆਪਾਂ ਸਬਜ਼ੀ ਨੂੰ ਬਣਨ ਵਾਸਤੇ ਛੱਡਾਂਗੇ। ਸਬਜ਼ੀ ਜੇ ਹਾਈ ਫਲੇਮ ਦੇ ਉੱਪਰ ਬਣਾਵਾਂਗੇ ਤਾਂ ਸਬਜ਼ੀ ਟੇਸਟੀ ਵੀ ਨਹੀਂ ਬਣੂਗੀ ਅਤੇ ਜਲ ਵੀ ਜਾਊਗੀ। ਇਸ ਕਰਕੇ ਆਪਾਂ ਲੋ ਫਲੇਮ ਦੇ ਉੱਪਰ ਸਬਜ਼ੀ ਬਣਾਵਾਂਗੇ। ਪਾਣੀ ਦੇਖੋ, ਆਪਾਂ ਬਿਲਕੁਲ ਵੀ ਇਹਦੇ ਵਿੱਚ ਯੂਜ਼ ਨਹੀਂ ਸੀ ਕਰਿਆ ਦੁਬਾਰਾ, ਸਿਰਫ ਜਿਹੜਾ ਆਪਾਂ ਮਸਾਲੇ ਦੇ ਵਿੱਚ ਪਾਇਆ ਸੀ ਉਹੀ ਸੀ, ਅਤੇ ਉਹ ਪਾਣੀ ਦੇਖੋ ਕਿੰਨਾ ਵਧੀਆ ਹੈ ਗਰੇਵੀ ਵਾਂਗੂ ਉੱਪਰ ਬਣ ਕੇ ਆ ਗਿਆ ਹੈਗਾ। ਸਬਜ਼ੀ ਆਪਣੀ ਬੜੀ ਸੋਹਣੀ ਬਣ ਕੇ ਤਿਆਰ ਹੋ ਰਹੀ ਹੈ। ਦੇਖੋ, ਜਿਹੜਾ ਇਹ ਪਾਣੀ ਹੈ, ਇਸ ਪਾਣੀ ਨੇ ਆਪਣੇ ਆਪ ਹੀ ਜਿਹੜਾ ਸਬਜ਼ੀ ਨੂੰ ਪਕਾਉਣਾ ਸ਼ੁਰੂ ਕਰ ਦੇਣਾ ਹੈਗਾ ਅਤੇ ਆਪਾਂ ਨੂੰ ਹੋਰ ਪਾਣੀ ਇਸ ਦੇ ਵਿੱਚ ਐਡ ਕਰਨ ਦੀ ਕੋਈ ਜ਼ਰੂਰਤ ਨਹੀਂ। ਮੈਂ ਸਬਜ਼ੀ ਜਿਹੜੀ ਹੈ ਥੋੜ੍ਹੀ ਜਿਹੀ ਮੈਸ਼ ਕਰਕੇ ਦੇਖਣ ਦੀ ਕੋਸ਼ਿਸ਼ ਕੀਤੀ ਵੀ ਦੇਖਾਂ ਬਣੀ ਹੈ ਕਿ ਨਹੀਂ ਬਣੀ, ਤਾਂ ਦੇਖਿਆ ਆਲੂ ਹਲੇ ਥੋੜ੍ਹੇ ਜਿਹੇ ਕੱਚੇ ਸੀ ਅਤੇ ਜਿਹੜੇ ਮੂੰਗਰੇ ਸੀ ਉਹ ਵੀ ਥੋੜ੍ਹੇ ਜਿਹੇ ਹਲੇ ਕੱਚੇ ਸੀ। ਇਸ ਕਰਕੇ ਹੁਣ ਆਪਾਂ ਇਹਨੂੰ ਹੋਰ ਥੋੜ੍ਹੀ ਦੇਰ ਪਕਾਵਾਂਗੇ।
ਤੇ ਮੈਂ ਇਹਨੂੰ ਇੱਥੇ ਕਵਰ ਕਰਕੇ ਛੱਡਤਾ ਪੱਕਣ ਦੇ ਲਈ ਦਸ ਮਿੰਟ। ਇਹਨੂੰ ਇਸੇ ਤਰ੍ਹਾਂ ਲੋ ਫਲੇਮ ਦੇ ਉੱਤੇ ਰੱਖ ਦਾਂਗੇ ਤੇ ਉਸ ਤੋਂ ਬਾਅਦ ਦੇਖਦੇ ਹਾਂ ਆਪਾਂ ਸਬਜ਼ੀ ਕਿੱਦਾਂ ਦੀ ਬਣੀ ਹੈ। ਸਬਜ਼ੀ ਦੇਖੋ ਜੀ, ਆਪਣੀ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ, ਪੂਰੀ ਐ ਬਣੀ ਵੀ ਹੈ, ਪੱਕੀ ਵੀ ਹੈ ਸਬਜ਼ੀ। ਥੋੜ੍ਹੀ ਜਿਹੀ ਇਹ ਜ਼ਿਆਦਾ ਘੁਲ ਤਾਂ ਜ਼ਰੂਰ ਗਈ ਤੇ ਪਰ ਜਿਹੜੀ ਇਹ ਇਸ ਤਰ੍ਹਾਂ ਹੀ ਟੇਸਟੀ ਲੱਗਦੀ ਹੈਗੀ। ਸਾਡੀ ਫੈਮਿਲੀ ਦੇ ਵਿੱਚ ਜ਼ਿਆਦਾ ਸੁੱਕੀ ਸਬਜ਼ੀ ਖਾਣੀ ਪਸੰਦ ਨਹੀਂ ਕਰਦੇ, ਥੋੜ੍ਹੀ ਜਿਹੀ ਰਸੇਦਾਰ ਜੀ ਅਤੇ ਪੂਰੀ ਪੱਕੀ ਹੋਈ ਸਬਜ਼ੀ ਖਾਣੀ ਪਸੰਦ ਕਰਦੇ ਆ। ਨਾ ਤਾਂ ਖੜਵੀਂ ਜੀ ਅਤੇ ਨਾ ਹੀ ਜ਼ਿਆਦਾ ਡਰਾਈ ਜੀ ਸਬਜ਼ੀ ਪਸੰਦ ਹੈਗੀ। ਅਤੇ ਇਹ ਹੁਣ ਆਪਣੇ ਜਿਸ ਤਰ੍ਹਾਂ ਆਪਣੀ ਫੈਮਿਲੀ ਖਾਂਦੀ ਹੈ, ਉਸ ਤਰ੍ਹਾਂ ਦੀ ਆਪਣੀ ਸਬਜ਼ੀ ਬਣ ਕੇ ਹੋ ਗਈ ਤਿਆਰ। ਅਤੇ ਹੁਣ ਗਰਮਾ ਗਰਮ ਆਪਾਂ ਪਾਵਾਂਗੇ ਬਾਊਲ ਦੇ ਵਿੱਚ। ਪਾਓ ਬਾਊਲ ਦੇ ਵਿੱਚ ਅਤੇ ਉੱਤੋਂ ਦੀ ਪਾਓ ਦੇਸੀ ਘਿਓ। ਉਸ ਤੋਂ ਬਾਅਦ ਸਬਜ਼ੀ ਆਪਣੀ ਸਰਵ ਕਰਨ ਦੇ ਲਈ ਹੋ ਗਈ ਤਿਆਰ। ਅਤੇ ਹੁਣ ਚਾਹੇ ਤਾਂ ਆਪਾਂ ਰੋਟੀ ਨਾਲ ਖਾਈਏ ਅਤੇ ਚਾਹੇ ਪਰਾਂਠੇ ਨਾਲ, ਇਹ ਆਪਣੀ ਮਰਜ਼ੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇਸ ਤਰ੍ਹਾਂ ਸਬਜ਼ੀ ਬਣਾ ਕੇ, ਬਹੁਤ ਟੇਸਟੀ ਸਬਜ਼ੀ ਬਣਦੀ ਹੈ। ਬਾਕੀ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਨਵੇਂ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ
ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਦੇਖੋ ਜੀ, ਆਪਣੀ ਸਬਜ਼ੀ ਹੈ ਜਿਹੜੀ ਹੁਣ ਆਪਾਂ ਇੱਕਦਮ ਪਾ ਲਈ ਹੈਗੀ ਤੇ ਡੋਂਗੇ ਦੇ ਵਿੱਚ, ਤੇ ਹੁਣ ਆਪਾਂ ਇਹਨੂੰ ਖਾਵਾਂਗੇ। ਤੇ ਇਸ ਤਰ੍ਹਾਂ ਬਣਾਉਂਗੇ ਤਾਂ ਤੁਹਾਡੀ ਸਾਰੀ ਫੈਮਿਲੀ ਬਹੁਤ ਹੀ ਪਸੰਦ ਕਰੂਗੀ ਇਸ ਤਰ੍ਹਾਂ ਦੀ ਸਬਜ਼ੀ। ਚਲੋ ਜੀ, ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।